ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਬਾਊਪੁਰ ਮੰਡ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕਰਕੇ ਚੱਲ ਰਹੇ ਰਾਹਤ ਕਾਰਜਾਂ ਦਾ ਜਾਇਜ਼ਾ ਲਿਆ। ਉਹਨਾਂ ਨੇ ਦੱਸਿਆ ਕਿ 4 ਮਹੀਨੇ ਪਹਿਲਾਂ ਆਏ ਹੜ੍ਹ ਕਾਰਨ ਭੈਣੀ ਕਾਦਰ ਬਖਸ਼ ਨੇੜੇ ਬੰਨ੍ਹ ਟੁੱਟ ਗਿਆ ਸੀ, ਜਿਸ ਨਾਲ ਇਸ ਇਲਾਕੇ ਦੀ 3500 ਏਕੜ ਫਸਲ ਤਬਾਹ ਹੋ ਗਈ ਸੀ ਅਤੇ ਖੇਤਾਂ ਤੇ 4 ਤੋਂ 5 ਫੁੱਟ ਰੇਤਾ ਚੜ੍ਹ ਗਈ ਸੀ। ਸੰਤ ਸੀਚੇਵਾਲ ਖੁਦ ਕਿਸਾਨਾਂ ਦੀ ਮਦਦ ਕਰ ਰਹੇ ਨੇ, ਜਦੋਂ ਕਿ ਕਿਸਾਨਾਂ ਦੇ ਖੇਤਾਂ ਵਿੱਚੋਂ ਕੱਢੀ ਗਈ ਰੇਤਾ ਦੀ ਵਰਤੋਂ ਆਰਜ਼ੀ ਬੰਨ੍ਹ ਨੂੰ ਉੱਚਾ ਅਤੇ ਮਜ਼ਬੂਤ ਕਰਨ ਲਈ ਕੀਤੀ ਜਾ ਰਹੀ ਏ। ਇਸ ਮੁਸ਼ਕਲ ਘੜੀ ਵਿੱਚ ਹਰਿਆਣਾ, ਰਾਜਸਥਾਨ ਅਤੇ ਉੱਤਰ ਪ੍ਰਦੇਸ਼ ਦੇ ਕਿਸਾਨਾਂ ਨੇ ਵੀ ਆਰਥਿਕ ਮਦਦ ਭੇਜੀ ਏ। ਹਾਲਾਂਕਿ ਸੰਤ ਸੀਚੇਵਾਲ ਅਤੇ ਕਿਸਾਨਾਂ ਨੇ ਜ਼ੋਰ ਦੇ ਕੇ ਕਿਹਾ ਏ ਕਿ ਕਣਕ ਦੀ ਬਿਜਾਈ ਦਾ ਸਮਾਂ ਨਜ਼ਦੀਕ ਏ, ਇਸ ਲਈ ਕਿਸਾਨਾਂ ਨੂੰ ਤੁਰੰਤ ਸਹਾਇਤਾ ਵਜੋਂ ਖਾਦ, ਬੀਜ ਅਤੇ ਡੀਜ਼ਲ ਦੀ ਸਖਤ ਲੋੜ ਏ। ਕਿਸਾਨਾਂ ਦੀ ਅਪੀਲ ਏ ਕਿ ਜੇਕਰ ਉਹਨਾਂ ਦੀ ਸਿਰਫ ਇੱਕ ਫਸਲ ਲਈ ਮਦਦ ਕਰ ਦਿੱਤੀ ਜਾਵੇ ਤਾਂ ਉਹ ਮੁੜ ਖੜ੍ਹੇ ਹੋ ਸਕਣਗੇ। ਉਹਨਾਂ ਨੇ ਪ੍ਰਵਾਸੀ ਪੰਜਾਬੀਆਂ ਨੂੰ ਵੀ ਇਸ ਸਹਾਇਤਾ ਕਾਰਜ ਵਿੱਚ ਯੋਗਦਾਨ ਪਾਉਣ ਦੀ ਅਪੀਲ ਕੀਤੀ ਏ।
ਇਹ ਉਹ ਏਰੀਆ ਬਾਊਪੁਰ ਮੰਡ ਜਿੱਥੇ ਬੰਨ੍ਹ ਟੁੱਟਿਆ ਸੀ। ਵੈਸੇ ਤਾਂ ਸਾਰੇ ਜਿਹੜੇ ਹੁਣ ਪਾਣੀ ਇੱਧਰੋਂ ਸੁੱਕ ਗਿਆ ਤੇ ਬੰਨ੍ਹ ਵੀ ਜਿਹੜਾ ਹੈਗਾ ਉਸ ਪਹਿਲੀਆਂ 'ਚ ਲੱਗ ਗਿਆ ਸੀ, ਤੇ ਦੁਆਲੇ ਦੁਆਲੇ ਜਿਹੜਾ ਬੰਨ੍ਹ ਇਹਨੂੰ ਉੱਚਾ ਤੇ ਮਜ਼ਬੂਤ ਕਰ ਰਿਹਾ। ਤੇ ਬਾਕੀ ਜਿਹੜੇ ਕਿਸਾਨ ਆ ਉਹਨਾਂ ਦੀਆਂ ਪੈਲੀਆਂ ਜਿਹੜੀਆਂ ਹੈਗੀਆਂ ਕਾਫੀ ਬਣ ਗਈਆਂ, ਬਾਕੀ ਜਿਹੜੇ ਹੈਗੇ ਉਹਨਾਂ ਦੇ ਵਹਾ ਰਹੇ ਆ ਤੇ ਨਾਲ ਬੀਜ ਰਹੇ ਆ। ਸੋ ਕੋਸ਼ਿਸ਼ ਹੈ ਕਿ ਇਹ ਸਮੇਂ ਸਿਰ ਇਹਨਾਂ ਦੀਆਂ ਪੈਲੀਆਂ ਬੀਜੀਆਂ ਜਾਣ।
ਇਸ ਕਾਰਨ ਪਾਣੀ ਬਿਆਸ ਦਰਿਆ ਦੇ ਕੰਢੇ ਖਲੋਤੇ ਹੋਏ ਆ ਕਿ ਝੋਨਾ ਸੀ, ਝੋਨਾ ਵੀ ਮਰ ਗਿਆ। ਇਸ ਕਾਰਨ ਸਾਰਾ ਹੀ ਝੋਨਾ ਬੜਾ ਵਧੀਆ, ਸਾਰੇ ਸਾਰੇ ਮਰ ਗਿਆ ਜੀ।
ਇੱਥੇ ਜੋ ਪਤਾ ਹੀ ਹੈ ਕਿ ਹੜ੍ਹ ਦੇ ਕਰਕੇ ਸਾਡਾ ਝੋਨਾ ਜਿਹੜਾ ਜੀ ਉਹ ਸਾਰਾ ਮਾਰਿਆ ਗਿਆ ਹੈ। ਸੋ ਕਿਰਪਾ ਕਰਕੇ ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਇੱਥੇ ਟਰੈਕਟਰਾਂ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ ਤੇ ਬੀਜ ਦੀ ਲੋੜ ਹੈ, ਸਾਨੂੰ ਖਾਦ ਦੀ ਲੋੜ ਹੈ। ਬਾਬਾ ਜੀ ਦਾ ਸਾਨੂੰ ਬਹੁਤ ਸੀਚੇ ਵਾਲਿਆਂ ਦਾ ਸਾਥ ਹੈ, ਦਿਨ ਰਾਤ ਸਾਡੇ ਨਾਲ ਖੜ੍ਹੇ ਆ।